ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ, ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਦੋਸਤੋ ਵਿਕਰੀ ਆਸੇ ਪਾਸੋਂ ਹੁੰਦੇ ਆ। ਅੱਜ ਚਾਰ ਨਗ ਤੁਹਾਨੂੰ ਇਸ ਘਰ ਦੇ ਵਿੱਚੋਂ ਦਿਖਾਊਂਗਾ। ਨਗ ਦੋਸਤੋ ਚਾਰੇ ਸਾਫ ਸੁਥਰੇ ਹੋਣਗੇ ਤੇ ਸ਼ੌਕੀਨ ਹੋਣਗੇ ਦੋਸਤੋ, ਜਿਹਦੇ ਵਿੱਚ ਤਿੰਨ ਨਗ ਦੋਸਤੋ ਛੋਟੀ ਉਮਰ ਦੇ ਹੋਣਗੇ, ਇੱਕ ਵੱਡੀ ਝੋਟੀ ਦੋਸਤੋ ਤੁਹਾਨੂੰ ਦਿਖਾਊਂਗਾ। ਇਹ ਝੋਟੀ ਬਣਨ ਵਾਲੀ ਹੈ, ਸੀਮਨ ਲੈਣ ਲਈ ਬਿਲਕੁਲ ਤਿਆਰ ਹੈ। ਠੀਕ ਹੈ ਜੀ। ਇਹ ਦੋਸਤੋ ਨੰਬਰ ਵਾਈਜ਼ ਤੁਹਾਨੂੰ ਸਾਰੇ ਨਗ ਹੀ ਦਿਖਾ ਦੂੰਗਾ, ਬਾਕੀ ਥਣਾ ਥੁਣਾ ਦੀਆਂ ਐਨਕ ਸਾਫ ਸੁਥਰੀਆਂ ਹੋਣਗੀਆਂ, ਵੈਸੇ ਤਸੱਲੀ ਵੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ, ਤੁਸੀਂ ਦੱਸੋ, ਠੀਕ ਹੋ?
ਹਾਂਜੀ ਵਧੀਆ। ਪਸ਼ੂ ਵਿਕਰੀ ਵਾਸਤੇ ਹੀ ਹੁੰਦੇ ਹਨਾ?
ਹਾਂ ਹਾਂ, ਵਿਕਰੀ ਵਾਸਤੇ ਪਸ਼ੂ। ਅੱਜ ਆਪਣੇ ਕੋਲ ਚਾਰ ਝੋਟੀਆਂ। ਚਾਰੇ ਦੇ ਚਾਰੇ ਖੀਰੀਆਂ ਬਾਈ।
ਖੀਰੀਆਂ?
ਹਾਂ।
ਠੀਕ ਹੈ, ਨਾਂ ਦੱਸ ਦੀ ਆਪਣਾ।
ਨਾਮ ਅਨਮੋਲ ਸਿੰਘ ਹੈ ਜੀ, ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ।
ਠੀਕ ਹੈ।
ਹਾਂਜੀ।
ਜਿਹਦੇ ਵਿੱਚ ਤਿੰਨ ਨਗ ਇੱਧਰ ਛੋਟੇ ਆ ਤੇ ਇੱਕ ਵੱਡੀ ਝੋਟੀ ਆ ਬਣਨ ਵਾਲੀ।
ਹਾਂ, ਇਹਦਾ ਬਣਨ ਦੇ ਕਾਬਲ ਹੈ ਕਿਉਂਕਿ ਖੀਰੀ ਆ ਇਹ।
ਅੱਛਾ, ਖੀਰੀ ਹੈ।
ਹਾਂ।
ਠੀਕ ਹੈ, ਤੇ ਅੰਦਾਜ਼ਾ ਉਮਰ ਕਿੰਨੀ ਕੁ ਹੋਊਗੀ ਇਹਦੀ?
ਉਮਰ ਹੈਗੀ ਆ ਬਈ 2.25 ਸਾਲ ਉਮਰ ਹੈ।
2.25 ਸਾਲ ਦੀ।
ਹਾਂ।
ਦੰਦੋਂ ਖੀਰੀ ਹੈ?
ਦੰਦੋਂ ਖੀਰੀ ਆ, ਗਾਰੰਟੀ 100% ਗਾਰੰਟੀ ਆ ਆਪਣੀ।
ਠੀਕ ਹੈ ਦੋਸਤੋ, ਝੋਟੀ ਸੋਹਣੀ ਆ, ਸੁਨੱਖੀ ਆ ਪੂਰੀ ਤੇ ਇਹਦਾ ਢਾਂਚਾ ਬੜਾ ਸੋਹਣਾ ਹੋਊਗਾ। ਦੰਦੋਂ ਖੀਰੀ ਆ, ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ। ਤੇ ਖੋਲ੍ਹੀਂ ਬਾਈ ਇਹਦਾ, ਨਾਲੇ ਰੇਟ ਦੱਸ ਦੇ।
ਰੇਟ ਬਈ ਇੱਕ ਗੱਲ ਅਮਰਜੀਤ, ਤੈਨੂੰ ਪਤਾ ਹੀ ਹੈ ਤੈਨੂੰ।
ਹਾਂਜੀ।
ਆਪਾਂ ਫੋਨ ਤੇ ਰੇਟ ਕਰਦੇ ਹੁੰਦੇ, ਫੋਨ ਤੇ ਰੇਟ ਕਰਾਂਗੇ।
ਫੋਨ ਤੇ?
ਕਿਉਂਕਿ ਰੇਟ ਜਾਇਜ਼ ਹੀ ਹੁੰਦਾ ਆਪਣਾ।
ਅੱਛਾ।
ਹਾਂ।
ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ। ਸਿੰਗ ਦੋਸਤੋ ਕੁੰਡਿਆਂ ਦੀ ਹੋਊਗੀ, ਠੀਕ ਹੈ ਜੀ। ਢਾਂਚਾ ਬੜਾ ਸੋਹਣਾ ਝੋਟੀ ਦਾ, ਵਜਨ ਵਜੂਦ ਚੰਗਾ, ਉਮਰ ਦੇ ਹਿਸਾਬ ਨਾਲ ਗਰੋਥ ਵੀ ਦੋਸਤੋ ਚੰਗੀ ਹੈ ਜੀ। 2.25 ਸਾਲ ਬਾਈ ਉਮਰ ਹੈ ਇਹਦੀ?
ਹਾਂ ਹਾਂ, 2.25 ਸਾਲ।
ਸਵਾ ਕੁ ਦੋ ਸਾਲ ਦੋਸਤੋ ਉਮਰ, ਠੀਕ ਹੈ ਜੀ।
ਇਹਦਾ ਬਣਨ ਦੇ ਕਾਬਲ ਆ ਭਾਵੇਂ।
ਹਾਂ, ਬਣਨ ਦੇ ਬਿਲਕੁਲ ਕਾਬਲ ਆ ਝੋਟੀ ਇਹ। ਹੁਣ ਜਦੋਂ ਵੀ ਇਹ ਹੀਟ ਚ ਆਵੇ ਤਾਂ ਝੋਟੀ ਨੂੰ ਦੋਸਤੋ ਸੀਮਨ ਤੁਸੀਂ ਲਵਾ ਦਿਓ, ਇਹਦਾ ਬਿਲਕੁਲ ਸਹੀ ਹੈ ਕੱਦ ਕਾਠ ਤੇ ਵੇਟ। ਬਾਕੀ ਥਣ ਥੁਣ ਦੋਸਤੋ ਸਾਰੇ ਝੋਟੀਆਂ ਨੂੰ ਸਾਫ ਸੁਥਰੇ ਹੋਣਗੇ, ਠੀਕ ਹੈ ਜੀ। ਤੇ ਵੈਸੇ ਤੁਹਾਨੂੰ ਤਸੱਲੀ ਕਰਾ ਦਿੰਦਾ ਮੈਂ। ਥਣ ਦੋਸਤੋ ਇਹ ਝੋਟੀ ਨੂੰ ਵੀ ਚਾਰ ਹੋਣਗੇ, ਵਧੀਆ ਝੋਲੀ ਚੰਗੀ ਹੈ ਥਣਾਂ ਦੇ ਵਿੱਚ, ਠੀਕ ਹੈ।
ਤੇ ਕੱਲਾ ਕੱਲਾ ਥਣ ਲੱਗਿਆ ਹੋਇਆ।
ਹਾਂ, ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਪਹਿਲੇ ਨੰਬਰ ਵਾਲੀ ਝੋਟੀ ਦਿਖਾਈ ਆ, ਠੀਕ ਹੈ, ਤੇ ਰੇਟ ਹੋਊਗਾ ਬਿਲਕੁਲ ਜਾਇਜ਼ ਹੀ। ਇਸ ਤੋਂ ਇਲਾਵਾ ਬਈ ਦੂਜੇ ਨੰਬਰ ਤੇ ਜਿਹੜੀ ਝੋਟੀ ਆ ਆਪਣੇ ਕੋਲੇ, ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂ ਹਾਂ। ਇਹ 2 ਸਾਲ ਦੀ ਹੋ ਗਈ ਉਮਰ ਤੇ ਬਾਈ। ਤੇ ਇੱਕ ਗੱਲ ਹੈ, ਸਿੰਗ ਚੈੱਕ ਕਰਾ ਦੂੰ।
ਹਾਂ ਹਾਂ। ਸਿੰਗ ਤਾਂ ਉਹੀ ਗੱਲ ਆ ਨਾ ਵੀ ਉਹ ਕਹਿੰਦੇ ਨੀ ਹੁੰਦੇ ਵੀ
ਰੁਪਈਏ ਵਾਲੀ ਗੱਲ ਜੇ ਉਂਗਲ ਨਹੀਂ ਲੰਘਦੀ ਇਹ ਵਿੱਚ ਹਾਂ।
ਉਂਗਲ ਵੀ ਨਹੀਂ ਲੰਘਣੀ। ਦੋਸਤੋ ਸਿੰਗ ਬਿਲਕੁਲ ਹੀ ਛੋਟੇ ਆ, ਤੁਸੀਂ ਐਂ ਦੇਖੋ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਸਿੰਗ ਹੈਗੇ ਆ ਕਿ ਨਹੀਂ ਨਾਲ। ਬਿਲਕੁਲ ਛੋਟੇ ਸਿੰਗ ਦੀ ਹੋਊਗੀ ਇਹ ਝੋਟੀ। ਤੇ 1.75 ਸਾਲ ਉਮਰ ਹੈ ਇਹਦੀ?
ਨਹੀਂ ਨਹੀਂ, 2 ਸਾਲ ਦੀ ਹੈ।
2 ਸਾਲ ਦੀ ਹੈ।
ਹਾਂ।
ਖੀਰੀ ਹੋਊਗੀ ਇਹ ਵੀ?
ਖੀਰੀ ਖੀਰੀ, ਮੈਂ ਦੱਸੀ ਨਾ, ਚਾਰੇ ਪਸ਼ੂ ਆਪਣੇ ਖੀਰੇ ਆ, ਪੱਕੀ 100% ਗਾਰੰਟੀ ਆ।
ਲੋ ਦੋਸਤੋ, ਇੱਕ ਗੱਲ ਇੱਥੋਂ ਦੀ ਹੋਰ ਹੈ ਵੀ ਇਹ ਜਿਹੜੇ ਵੀਰ ਇਹ ਜਿੰਨਾ ਕੁ ਜਾਣਕਾਰੀ ਦਿੰਦੇ ਆ ਪਸ਼ੂ ਦੀ, ਉਹ ਪ੍ਰੋਪਰ ਓਨੀ ਹੁੰਦੀ ਹੈ, ਜਾਂ ਚਾਹੇ ਤੁਸੀਂ ਆ ਕੇ ਦੇਖ ਲਿਆ ਕਰੋ, ਚਾਹੇ ਸਿੱਧਾ ਘਰੇ ਮੰਗਵਾ ਲਿਆ ਕਰੋ। ਜੇ ਖੀਰੀ ਦੱਸੀ ਤਾਂ ਖੀਰੀ ਨਿਕਲੂਗੀ, ਤੇ ਬਾਕੀ ਜੇ ਝੋਟੀ ਸੁਨੱਖੀ ਹੈ ਇਹ ਦੂਜੇ ਨੰਬਰ ਵਾਲੀ। ਖੋਲਿਆ ਬਈ ਇਹ ਵੀ।
ਹੋਰ।
ਦੋਸਤੋ, 2 ਸਾਲ ਉਮਰ ਹੈ, ਦੰਦੋਂ ਖੀਰੀ ਹੈ, ਸਿੰਗ ਬਿਲਕੁਲ ਛੋਟਿਆਂ ਦੀ ਹੈ।
ਸਿੰਗ ਦਾ ਮੈਂ ਐਂ ਲੱਗਦਾ ਜਿਵੇਂ ਕੋਈ ਘੜ ਕੇ ਨਹੀਂ ਲਾਏ ਹੁੰਦੇ।
ਬਿਲਕੁਲ।
ਉਹ ਹਿਸਾਬ ਨਾਲ ਲੱਗੇ ਹੋਏ ਆ।
ਬਾਕੀ ਸਿੰਗਾਂ ਦੀ ਸ਼ੇਪ ਵੀ ਸਹੀ ਹੈ ਦੋਸਤੋ, ਬਿਲਕੁਲ ਇੱਕੋ ਵਰਗੇ ਦੋਵੇਂ ਸਿੰਗ ਹੈ, ਠੀਕ ਹੈ, ਨਾਲੋਂ ਹੀ ਗੋਲ ਕੀਤੇ ਹੋਏ ਆ। ਢਾਂਚਾ ਦੋਸਤੋ ਸੋਹਣਾ ਹੈ ਇਸ ਝੋਟੀ ਦਾ ਵੀ, 2 ਸਾਲ ਉਮਰ ਹੈ, ਕੱਦ ਕਾਠ ਸੋਹਣਾ। ਹੋਰ 2-4 ਮਹੀਨਿਆਂ ਤੱਕ ਦੋਸਤੋ ਇਹ ਝੋਟੀ ਗੱਭਣ ਵੀ ਹੋ ਜਾਊਗੀ, ਠੀਕ ਹੈ। ਤੇ ਬਾਕੀ ਸੁਨੱਖੀ ਹੈ ਝੋਟੀ ਪੂਰੀ ਇਹ। ਤੇ ਦੂਜੇ ਨੰਬਰ ਵਾਲੀ ਦੋਸਤੋ ਤੁਹਾਨੂੰ ਦਿਖਾ ਰਿਹਾ।
ਸਿੰਗ ਦਾ ਜਮਾਂ ਕੋਕਾ ਪੀਸ।
ਹਾਂ, ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਬਾਕੀ ਝੋਟੀ ਦੋਸਤੋ ਤੁਹਾਨੂੰ ਪਸੰਦ ਆਊਗੀ, ਢਾਂਚਾ ਬੜਾ ਸੋਹਣਾ, ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੈ, ਠੀਕ ਹੈ ਜੀ। ਤੇ ਵੈਸੇ ਝੋਟੀ ਰਾਜੀ ਹੈ ਇਹ। ਦੋਸਤੋ ਦੂਜੇ ਨੰਬਰ ਵਾਲੀ ਝੋਟੀ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਵੈਸੇ ਥਣ ਥੁਣ ਤੁਹਾਨੂੰ ਚੈੱਕ ਕਰਾ ਦਿੰਦਾ ਮੈਂ। ਇਹ ਆ ਲਓ ਦੋਸਤੋ, ਚਾਰ ਥਣ ਹੋਣਗੇ ਵਧੀਆ ਜੀ ਨਿਖੜਵੇ, ਠੀਕ ਹੈ ਜੀ। ਝੋਲੀ ਵੀ ਚੰਗੀ ਹੈ ਥਣਾਂ ਦੇ ਵਿੱਚ।
ਸੀਲ ਠੰਡੀ ਬਹੁਤ ਆ ਬਾਈ।
ਅੱਛਾ।
ਹਾਂ।
ਵੈਸੇ ਨਗ ਦੋਸਤੋ ਸਾਰੇ ਸੀਲ ਠੰਡੇ ਜੇ ਹੋਣਗੇ ਇਹ, ਠੀਕ ਹੈ। ਦੂਜੇ ਨੰਬਰ ਵਾਲੀ ਝੋਟੀ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਬਾਈ ਜਿਹੜੀ ਤੀਜੇ ਨੰਬਰ ਤੇ ਝੋਟੀ ਆਪਣੇ ਕੋਲੇ, ਇਹ ਕਿੰਨੇ ਟਾਈਮ ਦੀ ਹੈ?
ਹਾਂ ਹਾਂ। ਇਹ ਹੈਗੀ ਆ 1.5 ਸਾਲ ਦੀ ਹੈ ਬਾਈ।
1.5 ਸਾਲ ਦੀ ਹੈ।
ਹਾਂ।
ਖੋਲ ਲੈ ਬਾਈ ਇਹਨੂੰ ਵੀ। ਦੋਸਤੋ 1.5 ਸਾਲ ਉਮਰ, ਦੰਦੋਂ ਖੀਰੀ ਹੈ ਵੀ ਝੋਟੀ, ਕੱਦ ਕਾਠ ਸੋਹਣਾ ਉਮਰ ਦੇ ਹਿਸਾਬ ਨਾਲ।
ਸਿੰਗ ਮੋੜੀ ਆਉਂਦੀ ਆ ਵੀ ਹੁਣ। ਗੋਲ ਕਰੀ ਆਉਂਦੀ ਆ।
ਹਾਂ, ਸਿੰਗ ਦੋਸਤੋ ਇਸ ਕੱਟੀ ਨੇ ਵੀ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ। ਬਾਕੀ ਢਾਂਚਾ ਸੋਹਣਾ, ਸਵੀ ਹੈ ਕੱਟੀ।
ਪਿੱਠ ਪੁੜਾ ਦੇਖ ਅਮਰਜੀਤ ਬਾਈ ਇਹਦਾ।
ਹਾਂ, ਬਾਕੀ ਰਾਜੀ ਆ ਦੋਸਤੋ ਕੱਟੀ, ਤੇ ਵੈਸੇ ਢਾਂਚਾ ਵੀ ਸੋਹਣਾ, ਥਣ ਝੋਲੀ ਵੀ ਦੋਸਤੋ ਚੰਗੀ ਹੋਊਗੀ ਇਸ ਕੱਟੀ ਦੀ। ਇਹ ਤੁਹਾਨੂੰ ਤੀਜੇ ਨੰਬਰ ਵਾਲੀ ਕੱਟੀ ਦਿਖਾ ਰਿਹਾ। 1.5 ਸਾਲ ਦੋਸਤੋ ਉਮਰ ਹੈ, ਉਮਰ ਦੇ ਹਿਸਾਬ ਨਾਲ ਸਵੀ ਚੰਗੀ ਹੈ ਤੇ ਵੈਸੇ ਕੱਦ ਕਾਠ ਵੀ ਸੋਹਣਾ। ਸਾਂਭਣ ਵਾਲੀ ਆ ਝੋਟੀ, ਗਾਹਾਂ ਚੰਗੀ ਕੀਮਤ ਦੀ ਤਿਆਰ ਹੋ ਜੂਗੀ। ਜੇ ਜਦੋਂ ਗੱਭਣ ਹੋ ਕੇ ਤਿਆਰ ਹੋਊਗੀ ਤਾਂ ਝੋਟੀ ਦੋਸਤੋ ਚੰਗੀ ਕੀਮਤ ਦੀ ਤਿਆਰ ਹੋਣੀ ਹੈ। ਥਣ ਝੋਲੀ ਦੋਸਤੋ ਚੰਗੀ ਹੈ, ਚਾਰ ਥਣ ਹੋਣਗੇ ਵਧੀਆ, ਠੀਕ ਹੈ ਜੀ। ਥਣਾਂ ਦੇ ਵਿੱਚ ਝੋਲੀ ਵੀ ਚੰਗੀ ਹੈ, ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਝੋਟੀ ਹੈ ਇਹ, ਠੀਕ ਹੈ ਜੀ।
ਥਣਾ ਇਹਦਾ ਗੱਲ ਗਰੰਟੀ ਆ ਆਪਣੀ ਫੁੱਲ।
ਤੀਜੇ ਨੰਬਰ ਵਾਲੀ ਹੈ। ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ। ਜਿਹੜੇ ਕਿਸੇ ਵੀਰ ਭਰਾ ਨੂੰ ਇਹ ਜਚੂਗੀ ਤਾਂ ਨੰਬਰ ਬਾਈ ਦਾ ਸਕਰੀਨ ਤੇ ਹੈ। ਇਸ ਤੋਂ ਇਲਾਵਾ ਨਾਲ ਹੀ ਬਈ ਇਹਦੇ ਹੋਰ ਝੋਟੀ ਖੜੀ ਹੈ। ਮੈਨੂੰ ਲੱਗਦਾ ਵੀ ਐਡੀ ਇੱਕ ਹੀ ਹੈ ਵੀ।
ਹਾਂ ਹਾਂ। ਆ 1.5 ਸਾਲ ਦੀ ਉਹ ਆ ਤੇ ਡੇਢ ਦੋਨੇ ਸੇਮ ਸੇਮ ਉਮਰ ਆ ਇਹਨਾਂ ਦੀ।
ਅੱਛਾ, ਸੇਮ ਹੀ ਹੈ ਨਾ, ਉਹ ਵੀ ਕੱਦ ਕਾਠ ਵੀ ਸੇਮ ਹੈ ਦੋਵਾਂ ਦਾ।
ਹਾਂ ਹਾਂ ਹਾਂ।
ਖੋਲਿਆ ਬਾਈ ਉਹ ਵੀ।
ਖੋਲ ਲੈ।
ਦੋਸਤੋ ਝੋਟੀ ਇਹ ਵੀ ਚੰਗੀ ਹੈ, ਸਿੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਝੋਟੀ ਨੇ ਵੀ, ਠੀਕ ਹੈ।
ਥੋੜੇ ਜਿਹੇ ਅਮਰਜੀਤ ਬਾਈ ਚਾਰ ਕੁ ਵਾਲ ਚਿੱਟੇ ਆ, ਬਾਕੀ ਕੋਈ ਜਾਣੀ ਕਿ ਹੈ ਨਹੀਂ ਖਰਾਬੀ ਇਹ ਚ, ਕਿਉਂਕਿ ਚੰਗੀ ਮੱਝ ਸੀ ਉਹ ਤੇ ਤਾਂ ਕਰਕੇ ਲਿਆਂਦੀ ਆ।
ਅੱਛਾ, ਠੀਕ ਹੈ।
ਉਹ ਜ਼ਿਆਦਾਤਰ ਅਸੀਂ ਜਿਹਦੇ ਵਾਲ ਚਿੱਟੇ ਹੋਣ ਨਾ ਦੋ ਚਾਰ ਲਿਆਉਂਦੇ ਨਹੀਂਗੇ, ਕਿਉਂਕਿ ਮੱਝ ਚੰਗੀ ਸੀ ਤਾਂ ਕਰਕੇ ਲਿਆਂਦੀ ਆ।
ਅੱਛਾ, ਹਾਂ, ਠੀਕ ਹੈ। ਦੋਸਤੋ ਇਹ ਬਾਈ ਦੇ ਕਹਿਣ ਦੇ ਮਤਲਬ ਇਹ ਹੈ ਵੀ ਇਹਦੀ ਮਾਂ ਬਾਹਲੀ ਚੰਗੀ ਸੀ ਤਾਂ ਖਰੀਦ ਲਈ ਹੈ ਇਹ, ਠੀਕ ਹੈ। ਗਾਹਾਂ ਨੂੰ ਦੁੱਧ ਨੂੰ ਇਹ ਕੱਟੀ ਖਰੀ ਨਿਕਲਣੀ ਹੈ। ਵੈਸੇ ਢਾਂਚਾ ਸੋਹਣਾ ਇਸ ਕੱਟੀ ਦਾ ਵੀ, ਠੀਕ ਹੈ। 1.5 ਸਾਲ ਉਮਰ ਹੈ, ਸਿੰਗ ਸੁੰਗ ਸੋਹਣੇ ਹੈ।
ਵਾਈਟ ਹੋਣਗੇ ਥੋੜੇ ਜਿਹੇ ਵਾਲ ਸਿਰ 'ਚ, ਉਹ ਤੁਹਾਨੂੰ ਦਿਖਾਤੇ ਆ ਜੀ, ਠੀਕ ਹੈ। ਵੈਸੇ ਢਾਂਚਾ ਸੋਹਣਾ ਹੈ ਇਸ ਕੱਟੀ ਦਾ, ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਹੈ, ਹੁਣ ਤੋਂ ਹੀ ਕਾਫੀ ਚੰਗਾ ਕੱਦ ਹੈ। ਵੈਸੇ ਥਣ ਝੋਲੀ ਵੀ ਚੰਗੀ ਹੈ।
ਬਸ।
ਇਹ ਦੋਸਤੋ ਲਾਸਟ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ, ਠੀਕ ਹੈ ਜੀ। 1.5 ਸਾਲ ਉਮਰ ਹੈ ਤੇ ਰੇਟ ਇਸ ਨਗ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਰੇਟ ਦੋਸਤੋ ਬਿਲਕੁਲ ਜਾਇਜ਼ ਹੋਣਗੇ, ਚਾਰੇ ਨਗਾਂ ਦੀ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਵੈਸੇ ਥਣ ਝੋਲੀ ਚੰਗੀ ਹੈ ਇਸ ਕੱਟੀ ਨੂੰ ਵੀ। ਥਣ ਦੇਖ ਸਕਦੇ ਹੋ ਦੋਸਤੋ, ਵਧੀਆ ਚਾਰ ਹੋਣਗੇ। ਵੈਸੇ ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਇਹ ਕੱਟੀ ਤੇ ਸ਼ੌਕੀਨ ਆ ਪੂਰੀ, ਬਿਲਕੁਲ ਨੇੜਿਓਂ ਗੋਲ ਕਰਨਾ ਸਿੰਗ ਸ਼ੁਰੂ ਕਰਤਾ ਜੀ। ਇਹ ਦੋਸਤੋ ਅੱਜ ਚਾਰ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਏ ਆ, ਸਾਫ ਸੁਥਰੇ ਹੋਣਗੇ ਚਾਰੇ ਨਗ ਹੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।